ਸਾਡੇ ਯਾਰ।
ਮੈਂ ਸਤਨਾਮ ਸਿੰਘ ਮਾਣੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ, ਤੇ ਮੇਰੇ ਨਾਲ ਜ਼ਿਲ੍ਹੇ ਦੀ ਟੀਮ ਆ ਸਾਰੀ, ਤੇ ਸਾਡੀ ਜ਼ੋਨ ਪੱਧਰੀ ਟੀਮ ਪਿੰਡ ਪੱਧਰ ਤੋਂ ਲੈ ਕੇ ਜਿਹੜੀ ਆ ਸਾਡੀ ਇੱਥੇ ਟੀਮ ਆ, ਰਸੂਲਪੁਰ ਨਹਿਰਾਂ ਦੇ ਉੱਤੇ ਇਕੱਠੇ ਹੋਏ ਆ। ਅੱਜ ਅਸੀਂ ਜਿਹੜਾ ਭਾਰਤ ਦਾ ਜਿਹੜਾ ਵਾ ਉਪ ਰਾਸ਼ਟਰਪਤੀ ਜੈ ਡੀ ਬਾਂਸ, ਉਹ ਜਿਹੜਾ ਵਾ ਭਾਰਤ ਦੌਰੇ ਦੇ ਉੱਤੇ ਆ ਰਿਹਾ ਵਾ, ਭਾਰਤ ਦੇ ਨਾਲ ਸੰਧੀ ਕਰਨ ਆ ਰਿਹਾ ਵਾ ਅਮਰੀਕਾ ਦਾ, ਉਹਦਾ ਜਿਹੜਾ ਵਾ ਵਿਰੋਧ ਕਰਨ ਵਾਸਤੇ ਅਸੀਂ ਜਿਹੜਾ ਵਾ ਇੱਥੇ ਇਕੱਠੇ ਹੋਏ ਆ, ਤੇ ਅਸੀਂ ਜਿਹੜਾ ਉਹ ਵਿਰੋਧ ਉਹਦਾ ਜਿਹੜਾ ਵਾ ਪੁਤਲਾ ਸਾੜ ਕੇ ਜਿਹੜਾ ਵਾ ਉਹ ਅਸੀਂ ਜਿਹੜਾ ਵਾ ਵਿਰੋਧ ਕਰਾਂਗੇ ਜੀ।
ਕਿਸ ਕਾਰਨ ਦਾ ਕੀ ਕਾਰਨ ਕੀ ਹੋਇਆ?
ਕਾਰਨ ਇਹ ਆ ਵੀ ਐਦੋਂ ਪਹਿਲੋਂ ਤਿੰਨ ਸੌ ਸਾਲ ਪਹਿਲੋਂ ਜਦੋਂ ਇੱਕ ਈਸਟ ਇੰਡੀਆ ਕੰਪਨੀ ਆਈ ਸੀ, ਉਹਨੇ ਭਾਰਤ ਦੇ ਵਿੱਚ ਆਣ ਕੇ ਆਪਣਾ ਜਦੋਂ ਪੈਰ ਪਸਾਰੇ ਤੇ ਲਗਾਤਾਰ ਭਾਰਤ ਦੇ ਵਿੱਚ ਰਾਜ ਕੀਤਾ, ਤੇ ਇਸ ਤਰ੍ਹਾਂ ਦੇ ਕਾਨੂੰਨ ਬਣਾ ਤੇ ਵੀ ਜਿਨ੍ਹਾਂ ਕਾਨੂੰਨਾਂ ਨੂੰ ਅਜੇ ਤੱਕ ਲੋਕ ਜਿਹੜਾ ਵਾ ਉਹ ਪਛਤਾ ਰਹੇ ਆ। ਹੁਣ ਵੀ ਜੋ ਭਾਰਤ ਦੀ ਮੋਦੀ ਸਰਕਾਰ ਆ, ਜਿਸ ਤਰ੍ਹਾਂ ਕਾਰਪੋਰੇਟ ਘਰਾਣਿਆਂ ਨੂੰ ਲਗਾਤਾਰ ਜਿਹੜਾ ਵਾ ਉਹ ਪਹਿਲ ਦੇ ਕੇ ਤੇ ਖੇਤੀ, ਸੜਕਾਂ, ਸਕੂਲ, ਹਸਪਤਾਲ, ਕੁੱਲ ਚੀਜ਼ਾਂ ਜਿਹੜੀਆਂ ਵਾ ਉਹ ਵੇਚੀ ਜਾ ਰਹੀ। ਇਸੇ ਤਰ੍ਹਾਂ ਜਿਹੜਾ ਉਹ ਭਾਰਤ ਦਾ ਆਪਣਾ ਅਮਰੀਕਾ ਦਾ ਜਿਹੜਾ ਉਪ ਰਾਸ਼ਟਰਪਤੀ ਆ, ਉਹ ਸਮਝੌਤਾ ਕਰਨ ਆ ਰਿਹਾ ਇੱਥੇ ਵੀ ਜਿਹੜਾ ਇੱਕ ਦੁੱਧ ਉਤਪਾਦਨ, ਚਾਹੇ ਜਿਹੜਾ ਵਾ ਪੋਲਟਰੀ ਫਾਰਮ ਆ, ਚਾਹੇ ਹੋਰ ਨਾਲ ਜਿੰਨਾ ਵੀ ਉਹ ਉਹਨਾਂ ਦਾ ਸਾਜੋ ਸਮਾਨ ਆ, ਉਹ ਭਾਰਤ ਦੇ ਵਿੱਚ ਲਿਆਣ ਕੇ ਤੇ ਉਹ ਆਪਣਾ ਜਿਹੜਾ ਵਾ ਪ੍ਰਵੇਸ਼ ਕਰਨ ਵਾ ਵਾਸਤੇ ਆ ਰਿਹਾ ਵਾ। ਤੇ ਜਦੋਂ ਪ੍ਰਵੇਸ਼ ਕਰੂਗਾ ਤੇ ਅੱਗੇ ਹੀ ਭਾਰਤ ਬਿਲਕੁਲ ਜਿਹੜਾ ਵਾ ਇਹ ਬਿਲਕੁਲ ਕਰਜ਼ੇ ਦੀ ਮਾਰ ਥੱਲੇ ਦੱਬਿਆ ਹੋਇਆ ਵਾ, ਤੇ ਭਾਰਤ ਦੇ ਵਿੱਚ ਹਰ ਚੀਜ਼ ਪੈਦਾ ਹੁੰਦੀ ਆ, ਪਰ ਜਿਹੜੀਆਂ ਚੀਜ਼ਾਂ ਭਾਰਤ ਦੇ ਵਿੱਚ ਪੈਦਾ ਹੁੰਦੀਆਂ ਫਿਰ ਵਿਕਣਗੀਆਂ ਨਹੀਂ, ਅਮਰੀਕਾ ਦੀਆਂ ਚੀਜ਼ਾਂ ਇੱਥੇ ਵਿਕਣਗੀਆਂ, ਤੇ ਭਾਰਤ ਨੂੰ ਜਿਹੜਾ ਵਾ ਖਾਤਮੇ ਵਾਲੇ ਬੰਨੇ ਕਰਨ ਵਾਸਤੇ ਜਿਹੜਾ ਵਾ ਇਹ ਤਿਆਰੀਆਂ ਭਾਰਤ ਦੀ ਮੋਦੀ ਸਰਕਾਰ ਕਰ ਰਹੀ ਆ। ਇਸ ਕਰਕੇ ਅਸੀਂ ਉਹ ਬਰਦਾਸ਼ਤ ਨਹੀਂ ਕਰਾਂਗੇ ਤੇ ਅਸੀਂ ਜਿਹੜਾ ਵਾ ਕਿਸੇ ਕੀਮਤ ਤੇ ਜਿਹੜਾ ਉਹ ਲਾਗੂ ਨਹੀਂ ਹੋਣ ਦੇਵਾਂਗੇ। ਅੱਜ ਉਹਦੇ ਦੌਰੇ ਦੇ ਆਉਣ ਦੇ ਉੱਤੇ ਜਿਹੜਾ ਵਾ ਅਸੀਂ ਇਹ ਵਿਰੋਧ ਕਰਕੇ ਆਪਣੇ ਪੁਤਲੇ ਸਾੜ ਰਹੇ ਜੀ।
ਚਲੋ ਬੋਲੋ। ਰਾਜੂ ਵੀਰ। ਲਓ ਜੀ।
ਅਮਰੀਕਾ ਦਾ ਜੈਡੀ ਵੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਾ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਰੀਕਾ ਦਾ ਉਪ ਰਾਸ਼ਟਰਪਤੀ ਜੈਡੀ ਵੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਰੀਕਾ ਨੂੰ ਭਾਰਤ ਦੇ ਵਿੱਚ ਕਿਸੇ ਚੀਜ਼ ਦਾ ਨਿਵੇਸ਼ ਨਹੀਂ ਕਰਨ ਦਿਆਂਗੇ, ਨਹੀਂ ਕਰਨ ਦਿਆਂਗੇ, ਨਹੀਂ ਕਰਨ ਦਿਆਂਗੇ। ਅਮਰੀਕਾ ਨੂੰ ਭਾਰਤ ਦੇ ਵਿੱਚ ਕਿਸੇ ਚੀਜ਼ ਦਾ ਪ੍ਰਵੇਸ਼ ਨਹੀਂ ਕਰਨ ਦਿਆਂਗੇ, ਨਹੀਂ ਕਰਨ ਦਿਆਂਗੇ, ਨਹੀਂ ਕਰਨ ਦਿਆਂਗੇ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।